ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੌਕਿੰਗ ਰੈਨਾਟਸ ਦੋਸਤੋ, ਮੈਂ ਤੁਹਾਡਾ ਦੋਸਤ ਦਲਜੀਤ ਸਿੰਘ ਬੁੱਟਰ ਕਾਦੀਆਂ ਗੁਰਦਾਸਪੁਰ ਤੋਂ। ਅੱਜ ਅਸੀਂ ਧਾਰੀਵਾਲ ਦੇ ਵਿੱਚ ਪਹੁੰਚੇ ਹਾਂ, ਸਸਪੁਰਾ ਪਿੰਡ ਦੇ ਵਿੱਚ, ਬਹੁਤ ਹੀ ਜ਼ਬਰਦਸਤ ਰਿਜ਼ਲਟ ਦੇ ਨਾਲ ਕਿ ਕੁਝ ਟਾਈਮ ਪਹਿਲਾਂ ਸਾਡੀ ਸਤਿੰਦਰ ਭੈਣ ਜੀ, ਗੁਰਮੀਤ ਸਰ ਤੇ ਜੁਝਾਰ ਭਾਜੀ ਉਹਨਾਂ ਨੇ ਇਸ ਪਰਿਵਾਰ ਨੂੰ ਫੂਡ ਸਪਲੀਮੈਂਟ ਦਿੱਤਾ ਸੀ ਤੇ ਇਹਨਾਂ ਦੇ ਘਰ ਵਿੱਚ ਖੁਸ਼ੀਆਂ ਆਈਆਂ 11 ਸਾਲਾਂ ਬਾਅਦ। ਤੇ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਆਪਣਾ?
ਪਰਮਜੀਤ ਕੌਰ।
ਠੀਕ ਹੈ ਜੀ।
ਹਾਂਜੀ।
ਤੇ ਕੀ ਪ੍ਰੋਬਲਮ ਸੀ ਆਪਾਂ ਨੂੰ?
ਪ੍ਰੋਬਲਮ ਇਹ ਸੀ ਕਿ ਇਨਫੈਕਸ਼ਨ ਬੜੀ ਰਹਿੰਦੀ ਸੀ।
ਠੀਕ ਹੈ ਜੀ।
ਤੇ ਕਹਿੰਦੇ ਸੀ ਵੀ ਤੁਹਾਡੇ ਟਿਊਬਾਂ ਦੇ ਵਿੱਚ ਜਾਲੇ ਬੜੇ ਨੇ।
ਹਾਂਜੀ।
ਉਹ ਸਫਾਈ ਕਰਨੀ ਪੈਣੀ ਹੈ।
ਠੀਕ ਆ।
ਹਾਂਜੀ।
ਤੇ ਹੁਣ ਤੁਹਾਡੇ ਇਸ ਫੂਡ ਸਪਲੀਮੈਂਟ ਖਾਣ ਦੇ ਨਾਲ ਇਹ ਰਿਜ਼ਲਟ ਮਿਲਿਆ ਤੇ ਤੁਸੀਂ ਕੀ ਕਹਿਣਾ ਚਾਹੋ ਚਾਹੋਗੇ ਸਾਰਿਆਂ ਨੂੰ?
ਮੈਂ ਇਹੋ ਇਹੋ ਕਹਿਣਾ ਚਾਹਾਂਗੀ ਕਿ ਜਿਹੜੇ ਮੇਰੇ ਦੀਆਂ ਭੈਣਾਂ ਨੂੰ ਬੱਚੇ ਨਹੀਂ ਹੈਗੇ ਉਹ ਖਾਣ ਦਵਾਈ ਹਾਂਜੀ।
ਠੀਕ ਆ। ਤੇ ਮਤਲਬ ਬਹੁਤ ਖੁਸ਼ ਹੋ ਤੁਸੀਂ?
ਬਹੁਤ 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 ਜ਼ਿਆਦਾ ਖੁਸ਼ੀ ਹੈ ਕਿ ਰੱਬ ਨੇ ਸਾਡੀ ਗਿਆਰਾਂ ਸਾਲਾਂ ਬਾਅਦ ਧੰਨਵਾਦ ਬਹੁਤ ਹਾਂਜੀ।
ਤੇ ਧੰਨਵਾਦ ਕਰ ਧੰਨਵਾਦ ਕਰਦੇ ਹੋ ਭੈਣ ਜੀ ਉਹਨਾਂ ਦਾ ਹੈ ਜਿਨ੍ਹਾਂ ਨੇ ਤੁਹਾਨੂੰ ਇਹ ਫੂਡ ਸਪਲੀਮੈਂਟ ਦਿੱਤਾ।
ਹਾਂਜੀ ਬਹੁਤ ਬਹੁਤ ਸਿੰਦਰ ਕੌਰ ਭੈਣ ਜੀ ਦਾ ਧੰਨਵਾਦ।
ਤੇ 2 ਮਿੰਟ ਭਾਜੀ ਨਾਲ ਵੀ ਗੱਲ ਕਰਦੇ ਹਾਂ। ਭਾਜੀ ਕਿਵੇਂ ਫੀਲ ਹੋ ਰਿਹਾ?
ਹਾਂਜੀ ਭਾਅ ਜੀ ਬਹੁਤ ਵਧੀਆ ਫੀਲ ਹੋ ਰਿਹਾ। ਆਪਣੇ ਸਾਡੇ ਦਸ ਸਾਲ ਵਿਆਹ ਨੂੰ ਹੋ ਗਏ ਸੀ ਅਤੇ ਦਸ ਸਾਲ ਬਾਅਦ ਆਪਣੇ ਇਹ ਬੇਟੀ ਨੂੰ ਜਨਮ ਦਿੱਤਾ ਵਾ ਅਤੇ ਆਪਾਂ ਬਹੁਤ ਖੁਸ਼ ਹਾਂ।
ਠੀਕ ਹੈ ਭਾਜੀ। ਤੇ ਜਿਵੇਂ ਕਿ ਦੋਸਤੋ ਤੁਸੀਂ ਸੁਣ ਹੀ ਲਿਆ ਕਿ 10 ਤੋਂ 11 ਸਾਲਾਂ ਬਾਅਦ ਇਹਨਾਂ ਦੇ ਘਰੇ ਬੇਬੀ ਗਰਲ ਨੇ ਜਨਮ ਲਿਆ ਤੇ ਬਹੁਤ ਖੁਸ਼ ਨੇ ਸਾਰੇ। ਤੇ ਜਿਸ ਵੀ ਥਰੂ ਤੁਹਾਡੇ ਕੋਲੇ ਵੀਡੀਓ ਆ ਰਹੀ ਹੈ ਤੁਸੀਂ।